ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਕਈ ਵੀਰਾਂ ਦੀ ਡਿਮਾਂਡ ਤੀ ਹਨਾ ਵੀ ਬਾਈ ਜਦੋਂ ਸ਼ਾਮ ਨੂੰ ਅੱਡੇ ਤੇ ਆਉਂਦੇ ਆ ਹਨਾ, ਅੱਡੇ ਤੋਂ ਆ ਕੇ ਵੀਡੀਓ ਬਣਾਇਆ ਕਰੋ, ਵੀ ਜਦੋਂ ਰੋਟੀ ਪਾਣੀ ਸਾਰੇ ਬੰਦੇ ਖਾਂਦੇ ਆ ਹਨਾ, ਉਹ ਚੀਜ਼ ਦੀ ਬਣਾਇਆ ਕਰੋ। ਬਾਕੀ ਸਾਡਾ ਚਾਚਾ ਇੱਧਰ ਖਮਾਣੋ ਵਾਲਾ, ਕਿੱਦਾਂ ਚਾਚਾ?
ਵਧੀਆ, ਵਧੀਆ।
ਕਿਆ ਬਣਾਏਗਾ ਅੱਜ?
ਅੱਜ ਆਲੂ ਬੜੀ।
ਆਲੂ ਬੜੀ?
ਆਲੂ ਬੜੀ ਵਿੱਚ ਪਕੌੜਾ।
ਆਲੂ ਬੜੀ ਪਕੌੜਾ, ਮਿਕਸ ਵੈਜ ਚੱਲੇਗਾ ਅੱਜ, ਹੈਂ? ਠੀਕ ਹੈ, ਆਲੂ ਕੱਟੀ ਜਾਣਾ ਹੈ। ਵਾਹ ਜੀ ਵਾਹ। ਐਕਣਾ ਲੱਗਦੇ ਆ ਬਾਈ ਤੜਕੇ ਕੰਬਾਈਨਾਂ ਵਾਲਿਆਂ ਨੇ, ਕਿਉਂ ਕੱਟ ਕੱਟ ਲਸਣ ਚਾਚੇ ਨੇ ਤਸੱਲੀ ਕਰਾਈ ਪਈ ਆ। 300 ਰੁਪਏ ਕਿਲੋ ਮਿਲਦਾ ਪੰਜਾਬ ਦੇ ਵਿੱਚ ਚਾਚਾ ਇਹ। ਇੱਥੇ ਚਾਚਾ ਜਿੱਧਰ ਨੂੰ ਜਾਂਦਾ ਚਾਰ ਪੋਥੀਆਂ ਹੱਥ 'ਚ ਫੜ ਲਿਆਉਂਦਾ ਹੈ ਕਿ ਨਹੀਂ ਚਾਚਾ, ਨਜ਼ਾਰਾ ਕਿ ਨਹੀਂ? ਹੈਂ? ਆਹ ਚੀਜ਼ ਦਾ ਨਜ਼ਾਰਾ ਲਸਣ ਲੁਸਣ ਦਾ ਹਨਾ। ਚਾਚਾ ਬਣਾ ਰਿਹਾ ਅੱਜ ਆਲੂ ਬੜੀ। ਮਹਾਰਾਜ ਦਾ ਪ੍ਰਕਾਸ਼ ਚਾਚੇ ਨੇ ਲਾਇਆ ਹੈ। ਹਰਿਮੰਦਰ ਸਾਹਿਬ ਤੋਂ ਗੁਰਬਾਣੀ ਲਾਈਵ ਚੱਲਦੀ ਆ ਬਾਈ, ਹਨਾ, ਵੀ ਪ੍ਰਸ਼ਾਦਾ ਪਾਣੀ ਬਣਦਾ। ਜਮੀ ਸਾਡਾ ਬੰਦਾ ਵੈਸ਼ਨੂੰ ਬੰਦਾ ਹੈ, ਨਾ ਕੋਈ ਖਾਂਦਾ ਨਾ ਪੀਂਦਾ, ਰੋਟੀ ਵਾਲਾ ਬੰਦਾ ਤਾਂ ਹੈ ਹੀ ਚਾਹੀਦਾ ਚਾਚਾ, ਹੈ ਕਿ ਨਹੀਂ? ਖਾਣੇ ਪੀਣੇ ਵਾਲਾ ਨਹੀਂ ਚਾਹੀਦਾ, ਹੈ ਕਿ ਨਹੀਂ?
ਔਰ ਬਾਬੇ ਨਾਨਕ ਉਹ।
ਹੈਂ? ਉਹ ਆਲੂ ਛਿੱਲਣੀ ਜੀ ਨਹੀਂ ਹੈਗੀ ਆਪਣੇ ਕੋਲ, ਲਿਆਂਦੀ ਤੀ ਮੈਂ ਇੱਕ ਦਿਨ।
ਮੋਟੇ ਆ ਆਲੂ।
ਹੈਂ?
ਆ ਵਿੱਚੋਂ ਨਾ ਨਿਕਲਦੇ ਨੇ।
ਇਹ ਤਾਂ ਇਕੱਠੇ ਹੀ ਪਏ ਦੇ ਦੇ, ਕੋਈ ਕਹਿੰਦਾ ਇਕੱਠੇ ਦੇ ਸੌਦਾ ਮਾਰਿਆ ਸੀ 10 ਕਿਲੋ ਦਾ ਹੀ।
ਇਹ ਵਧੀਆ ਰਹਿ ਗਏ।
20 ਕਿਲੋ ਦੇ, ਮੈਂ ਕਿਹਾ ਤੂੰ ਇਕੱਠੇ ਹੀ ਦੇ, ਕਹਿੰਦਾ 10 ਰੁਪਏ ਕਿਲੋ। ਮੈਂ ਕਿਹਾ ਤੂੰ 10 2 ਕਿਲੋ ਨਹੀਂ, ਤੂੰ ਸਾਰੇ ਦੇ ਦੱਸ ਕਿ 100 ਰੁਪਏ ਲੈਣਾ ਵੀ 120 ਲੈਣਾ। ਕਹਿੰਦਾ ਲੈ ਜਾ ਸਰਦਾਰ ਜੀ। ਮੈਂ ਕਿਹਾ ਦੇ ਤੂੰ। ਚੱਲ ਆਇਆ ਵੀ ਆਪਣਾ ਵਧੀਆ ਡੰਗ ਸਰ ਗਏ, ਲੰਘ ਗਏ ਪੰਜ ਸੱਤ ਰਹਿਣਾ। ਬਾਕੀ ਇਹ ਚਾਚਾ ਰੋਟੀ ਪਾਣੀ ਲੱਗਿਆ ਹੈ, ਤੜਕਾ ਸਿਰੇ ਜੇ ਭਰਿਆ ਕੰਮ। ਉਧਰ ਮਸ਼ੀਨ ਨਵੀਂ ਤਾਂ ਆ ਗਈ ਅੱਡੇ ਤੇ, ਪੁਰਾਣੀ ਆਉਣੇ ਵਾਲੀ ਆ ਬਸ। ਰਾਣੀ ਸੁੰਦਰ ਉਹ ਵੀ ਆਉਂਦੀ ਹੋਣੀ ਹੈ ਕਿਤੇ ਰਾਸਤੇ 'ਚ। ਰਾਜੂ, ਕਿਵੇਂ ਰਿਹਾ ਪੱਥਰਾਂ ਵਾਲੇ 'ਚ? ਪੱਥਰ ਬਹੁਤ ਆ ਉੱਥੇ ਹਨਾ।
ਪੱਥਰ ਹੀ, ਨਿਰੇ ਹੀ ਪੱਥਰ ਹੈ ਜੀ।
ਹੈਂ? ਉਹ ਇੱਕ ਵਾਰ ਔਖਾ ਜਿਹਾ ਲੱਗਦਾ, ਫਿਰ ਤਾਂ ਉਹੋ ਜਿਹਾ ਹੀ ਹੋ ਜਾਂਦਾ ਬੰਦਾ।
ਨਹੀਂ, ਉਦਾਂ ਪੱਥਰਾਂ ਪਰ ਉੱਥੇ ਚਲਾਈਓ ਆਪਾਂ ਜੰਮੂ ਵੀ।
ਆਹੋ, ਨਹੀਂ, ਇੱਥੇ ਤਾਂ ਜਿੱਥੇ ਤੈਨੂੰ ਭੇਜਿਆ, ਊਂ ਵਧੀਆ ਬੰਦੇ, ਵਧੀਆ ਉਧਰ ਨੂੰ।
ਹਾਂ ਜੀ, ਬੰਦੇ।
ਹਨਾ?
ਨਾਲੇ ਪੈਸੇ ਕੈਸ਼ ਦੇਈ।
ਪੈਸੇ ਸਾਰੇ ਨਕਦ, ਹਾਂ, ਇਹ ਤਾਂ ਗੱਲ ਹੈਗੀ ਆ ਵੀ ਸਵਾਦ ਲਿਆ ਤਾ ਬਾਈ ਨੇ, ਆਪਾਂ ਕੈਸ਼ ਵਾਲਾ ਤਾਂ ਵੀ ਨਾਲ ਦੀ ਨਾਲ ਪੇਮੈਂਟ ਦੇਈ ਗਏ, ਖੇਤ ਵੱਢਦੇ ਸਾਰ ਨਾਲ ਦੀ ਨਾਲ।
ਝੂਠ ਬੋਲਦੇ ਆ, ਮੈਂ ਕਿਹਾ ਜਿਨ੍ਹਾਂ ਦਾ ਇੱਕ ਇੱਕ ਡੇਢ ਡੇਢ ਵਿੱਘਾ, ਉਹਨਾਂ ਨੇ ਕਿਆ ਝੂਠ ਬੋਲਣਾ।
ਬੜਾ ਹੀ ਝੂਠ ਬੋਲੂਗਾ, ਛੋਟਾ ਨਹੀਂ, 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 ਝੂਠ ਨਹੀਂ ਬੋਲਦੇ, ਸਹੀ ਯਾਰ। ਇਹ ਤਾਂ ਇੱਧਰ ਵਿੱਘਾ ਹੀ ਬੜਾ, ਆਪਾਂ ਨੂੰ ਲੱਗਦਾ ਵੀ ਬੜੇ ਆ। ਮੈਂ ਵੀ ਅੱਜ ਲਾ ਕੇ ਦੇਖਿਆ ਹਿਸਾਬ ਕਿਤਾਬ, ਤਿੰਨ ਚਾਰ ਖੇਤ ਮੈਂ ਨਾ ਬਾਈ ਆਪ ਤਸੱਲੀ ਕਰਕੇ ਨਾਪ ਕੇ ਦੇਖੇ। ਮੈਂ ਕਿਹਾ ਯਾਰ ਨਹੀਂ ਵੀ ਆਪ ਤਸੱਲੀ ਕਰਕੇ ਦੇਖਾਂ ਅੱਜ। ਪਰ ਗੇੜਾ ਦਿੱਤਾ ਨਾ ਉੱਪਰ ਨੂੰ ਨਾ, ਐਪ ਊਪ ਤੇ ਬਾਈ ਭਰੋਸਾ ਨਹੀਂ ਕਰਦੇ ਨਾ, ਆਪਾਂ ਨੂੰ ਵੀ ਇਤਬਾਰ ਨਹੀਂ ਆਉਂਦਾ, ਆਪਾਂ ਨੂੰ ਐ ਹੋਈ ਜਾਂਦਾ ਵੀ ਕਿਤੇ ਘੱਟੇ ਦੱਸੀ ਜਾਵੇ ਯਾਰ, ਇਹਦੇ ਭੁਲੇਖੇ 'ਚ ਕਿਤੇ ਅਸੀਂ ਰਗੜੇ ਨੇ ਆਪੇ ਨਾ ਰਗੜਾ ਖਾਈ ਜਾਈਏ। ਵੀ ਅੱਜ ਨਾਪ ਕੇ ਦੇਖਿਆ, ਐਮਪੀ ਕਿਸਾਨ ਐਪ ਆ ਇੱਕ ਹਨਾ, ਮੈਂ ਤੁਹਾਨੂੰ ਕੱਲ੍ਹ ਨੂੰ ਚਲਾਉਣੀ ਵੀ ਸਿਖਾਊਂਗਾ ਉਹ ਸਾਰੀ ਵੀਡੀਓ ਦੇ ਵਿੱਚ, ਅਗਲੀ ਨੈਕਸਟ ਵੀਡੀਓ ਉਹਦੇ ਤੇ ਪਾਵਾਂਗੇ ਇੱਕ ਛੋਟੀ ਜਿਹੀ ਹਨਾ, ਜਿਹੜੇ ਮੇਰੇ ਕੰਬਾਈਨ ਵਾਲੇ ਭਰਾ ਆ, ਚਲੋ ਜੇ ਫਾਇਦਾ ਹੋ ਜਾਇਆ ਕਰੇ ਤਾਂ ਆਪਾਂ ਨੂੰ ਉਹਦੇ ਵਿੱਚ ਕੀ ਆ, ਸਾਰਾ ਤੁਹਾਨੂੰ ਦਿਖਾਊਂਗਾ ਉਹਦੇ ਵਿੱਚ ਵੀ ਹਨਾ। ਬਾਕੀ ਇਹ ਉੱਧਰ ਚੱਲੀ ਤੀ ਅੱਜ, ਉੱਥੇ ਵੱਢ ਕੇ ਹੁਣੇ ਆ ਗਈ ਇਹ, ਉਹ ਦੂਈ ਆਈ ਹੋਣੀ। ਰਾਜੂ, ਉਹਨਾਂ ਨੂੰ ਲਾ ਤਾਂ ਮੰਨੀ ਉਹਨਾਂ ਨੂੰ ਫੋਨ।
ਮੇਰਾ ਫੋਨ ਵੀ ਉਹ ਲੈ ਗਿਆ ਜੀ।
ਬੱਚੀ, ਉਹ ਏਰੀਆ ਉਹ ਦੇਖਣ ਗਿਆ, ਖੇਤ ਦੇਖਣ ਗਿਆ ਉਹਦੇ ਨਾਲ ਉਹ।
ਕੱਦਾ ਹੀ ਗਿਆ, ਆਹ ਆ ਗਿਆ।
ਹੈਂ?
ਆਹ ਆ ਗਿਆ।
ਬਲੇਡ ਬਲੂਡ ਤਾਂ ਨੀ ਟੁੱਟਿਆ ਕੋਈ?
ਨਾ, ਬਲੇਡ ਆਹੀ ਆ ਇੱਕ ਮਾੜਾ ਜਿਹਾ, ਉਹ ਪੱਥਰ ਕਰਕੇ ਮੈਨੂੰ ਲੱਗਦਾ ਇਹ ਪਤਾ ਨਹੀਂ।
ਹੈਂ?
ਉਹ ਇੱਕ ਟੁੱਟਾ ਜਾਣੀ ਛੱਡਿਆ ਨਹੀਂ ਇਹਨੇ, ਉਦਾਂ ਵੱਢੀ ਜਾਂਦਾ।
ਨਾ ਪਾ ਲਾ।
ਮੈਂ ਪਾਵਾਂਗੇ ਇਹਨੂੰ ਤਾਂ।
ਹੋਰ ਪਾ ਲਓ, ਇੱਕ ਫਿੰਗਰ ਵੀ ਪਾ ਲਓ ਨਵੀਂ, ਕਾਹਨੂੰ ਨਵੀਂ ਮਸ਼ੀਨ ਐ, ਜੂਟ ਜਾਟ ਛੱਡੂਗੀ। ਪਤਾ ਨਹੀਂ ਬਲੇਡ ਪਤਾ ਨਹੀਂ ਕਿਹੜੀ ਕੰਪਨੀ ਦਾ ਉਹਨੇ ਦਾ ਦੰਦਾ ਉੱਕਣੇ ਪਿਆ ਜੇ ਹਨਾ। ਆਹ ਖੁੰਡਾ ਹੋ ਗਿਆ। ਇਹਦੇ ਤੇ ਆਵਾਜ਼ ਜੀ ਵੀ ਕਰਦਾ ਬਲੇਡ, ਵਿੰਗਾ ਹੈ ਕੋਈ ਵਿੱਚ, ਵਿੰਗਾ ਇੱਕ ਅੱਧਾ, ਆਵਾਜ਼ ਜੀ ਵੀ ਕਰਦਾ ਛੱਕ ਛੱਕ ਜੀ।
ਆਹੀ ਆ ਫਿਰ ਆਹ ਤੇ ਚੱਕਿਆ ਇਹਨੇ।
ਹਾਂ। ਹਾਂ।
ਮੂੰਹ ਚੱਕਿਆ ਇਹਨੇ।
ਹਾਂ।
ਉਹ ਫਿਰ ਤਾਂ ਆ ਨਾ ਉਹ।
ਉਹ ਹੈੱਡ 'ਚ ਵੀ ਇੱਕ ਮੈਂ ਸਿੱਧਾ ਕਰਿਆ ਉੱਥੇ, ਮੇਰੇ ਕੋਲ ਹੋ ਗਿਆ ਤਾਂ।
ਡਾਇਮੰਡ ਦਾ ਆ ਜੀ ਮੈਨੂੰ।
ਬਲੇਡ ਡਾਇਮੰਡ ਦਾ ਥੋੜੀ ਆਉਂਦਾ, ਸਰਫ ਦਾ ਆਉਂਦਾ।
ਉੱਤੇ ਬਣਿਆ ਹੋਇਆ ਜੀ ਬੋਲੇ ਬਾਈ।
ਆਹ ਹੈੱਡ ਵਾਲਾ ਵੀ ਟੁੱਟਿਆ ਰਾਜੂ ਇੱਕ, ਆਹ ਹੈੱਡ ਵਾਲਾ ਵੀ ਟੁੱਟਿਆ ਇੱਕ, ਆ ਦੇਖ।
ਕਿਉਂਕਿ ਜਿਹੜਾ ਆਪਣੇ ਚੈਨ ਦੇ ਉੱਤੇ ਡਾਇਮੰਡ ਦਾ ਨਿਸ਼ਾਨ ਨਹੀਂ।
ਵੱਢਦੀ ਤਾਂ ਹੈਗੀ ਆ ਕੋਈ, ਛੱਡਦੀ ਤਾਂ ਨਹੀਂ ਝੂਠ ਜੀ। ਚੱਲ ਰਹਿਣ ਦੇ, ਕੱਲ ਨੂੰ ਬਦਲ ਲਈ।
ਮੇਰੀ ਗੱਲ ਤਾਂ ਸੁਣੋ।
ਹੈਂ?
ਜਿਹੜਾ ਆਪਣੀ ਚੈਨ ਤੇ ਨਿਸ਼ਾਨ ਨਹੀਂ ਡਾਇਮੰਡ ਦਾ, ਆਹ ਦੇ।
ਆ ਟੈਨ ਵੀ ਟੁੱਟ ਗਈ ਅੱਜ, ਹੈਂ?
ਆਹ ਦੇਖੋ, ਆਹ ਡਾਇਮੰਡ।
ਬਸ ਆਹ ਚੀਜ਼ ਆ ਨਾ ਬਾਈ, ਪੱਥਰ ਪੁੱਥਰਾਂ ਵਾਲੇ ਇਲਾਕੇ 'ਚ ਚੱਲੀ ਜਾਵੇ ਤਾਂ ਚੀਜ਼ ਚੱਲੀ ਜਾਵੇ, ਵਧੀਆ ਚੱਲੀ ਜਾਵੇ ਡਾਇਮੰਡ ਦਾ।
ਹਾਂ, ਯਾਰ ਆਪਣੇ ਉਹਦੇ ਤੇ ਵੀ, ਚੈਨ ਤੇ ਵੀ ਇਹੀ ਨਿਸ਼ਾਨ ਆ ਨਾ ਡਾਇਮੰਡ ਦਾ।
ਨਹੀਂ ਤਾਂ ਆਪ ਦੀ ਖਬਰ ਕਿਹੜੀ ਕੰਪਨੀ ਦਾ।
ਜਾਣੀ ਇਹਦਾ ਨਾਂ ਦੇਖਿਆ, ਨਾਂ ਪਤਾ ਲੱਗੂ ਇਹਦਾ।
ਰੰਗ ਲਾਏ ਤੇ ਪਤਾ ਲੱਗੂਗਾ।
ਹਾਂ, ਰੰਗ ਲੈ ਕੇ ਹੀ ਲੱਗੂ।
ਹੋਰ ਬਾਜੀ?
ਹਾਂ, ਠੀਕ ਆ ਬਾਈ।
ਤੂੰ ਤਾਂ ਦੂਆ ਹੀ ਬਣ ਗਿਆ ਨੇਪਾਲੀ ਜੀ।
ਚਾਰਜ ਲਾ ਦੇ ਆਪਣਾ।
ਬਣਨਾ ਪੈਣਾ ਬਾਈ ਹੁਣ।
ਹੈਂ?
ਬਣਨਾ ਪੈਣਾ।
ਕਿਉਂ?
ਫੇਰ ਹੀ ਕੰਮ ਹੋਣਾ।
ਕਾਹਤੇ ਬਣਨਾ ਪੈਣਾ? ਹੁਣ ਦੇਖ ਕੇ ਆ ਕੇ ਲੋਟ ਨਹੀਂ ਆਇਆ, ਆਇਆ नहीं सही वो, हैं?
क्या आया नहीं, 5 बीघा का आया ना।
अभी गा भी काटना है?
अभी तो नहीं हो, लेकिन वो रोड खराब है।
रोड कैसे मतलब?
जो रास्ता है ना, हाँ, जाने वाला, वो बेकार है।
खेत में से चल जाएगी गड्डी, वो तो खेत भी खाली होने का बहुत
खेत नहीं है, वो रास्ता ही है वो।
अच्छा, इधर आगे है?
नहीं, थोड़ा ही है पास में।
फिर देख के सुबह काट लेंगे।
सुबह काट लेंगे ना।
हैं? हाँ। इसे नहीं, दूसरी को भेज देंगे, दूसरी गड्डी को।
हाँ, पुरानी वाली को।
हाँ?
ਮੈਂ ਵੀ ਉਹੀ ਕਿਹਾ, ਮੈਂ ਕਿਹਾ ਦੂਜੀ ਮਸ਼ੀਨ।
हाँ, दो ही भेज दूंगा।
स्प्रे हो जाएगा।
वो हाँ, पता क्या सकता है, तो इसको तो खुले में रखेंगे अब।
वीडियो बना रहे हो क्या मेरा?
तेरा यूट्यूब पे डालेंगे वीडियो हम। डेली तो डालते हैं, तू देखता नहीं है?
देखता नहीं हूँ मैं, मेरे को पता।
डेली तो हम डालते हैं।
ਫੋਨ ਦੇ।
ਚਾਰਜ ਲਾਉਣਾ।
ਮੈਂ ਰਹਿਣ ਦੇ ਹੁਣ, ਕਿਆ ਕਰਨਾ ਹੈ? ਛੱਡ ਪਰੇ ਹੁਣ।
ਹੁਣ ਤਾਂ ਦੱਸਾਂਗੇ।
ਹੈਂ?
ਨਾ ਦੱਸਾਂਗੇ।
ਕਹਿੰਦਾ ਹੁਣ ਤਾਂ ਦੱਸਾਂਗੇ।
ਹੁਣ ਤਾਂ ਕੰਪਨੀ ਕੱਢੂੰਗਾ, ਹੈਂ? ਕਹਿੰਦਾ ਤੁਸੀਂ ਕਿਉਂ ਭੋਲੇ ਬੰਦੇ ਨੂੰ, ਹੈਂ ਬਾਜੀ?
ਹੋਰ।
ਕਹਿੰਦਾ ਬਚੀ ਨੂੰ ਤਾਂ ਭੋਲਾ ਹੀ ਦੱਸਣ ਲੱਗਾ, ਤੇਰੀ ਪਕੌੜੀਆਂ ਖਾ ਜਾਵੇ ਵੇਚ ਕੇ ਬਚੀ। ਹੋ। ਕੱਲ ਮੋਟੂ ਕਹਿੰਦਾ ਨਹੀਂ ਤਾਂ।
ਹੱਸ ਪਿਆ ਇਹ ਅੱਗੋਂ।
ਹੈਂ?
ਇਹ ਅੱਗੋਂ ਦੰਦੀਆਂ ਕੱਢਣ ਲੱਗਾ ਵੀ ਸੱਚੀਓਂ ਵੇਚ ਕੇ ਖਾ।
ਯਾਰ ਰਹਿਣ ਦੇ, ਛੱਡ ਪਰੇ ਯਾਰ। ਇਹਦੀ ਐਲੀਵੇਟਰ ਵਾਲੀ ਚੈਨਾਂ ਦੇਖਣੀ ਨੇ ਇੱਕ ਵਾਰ ਬਾਜੀ।
ਠੀਕ ਆ ਬਈ।
ਖੋਲ ਕੇ ਨਾ ਇੱਕ ਵਾਰ ਦੇਖੋ।
ਮਾਰ ਲੈਂਦੇ ਹੱਥ ਕੇ।
ਹਾਂ, ਦੇਖੋ ਉਹ ਵੀ ਖੋਲ ਕੇ।
ਲਓ ਜੀ ਵੀਰ, ਆਪਾਂ ਪਹੁੰਚ ਗਏ ਅੱਡੇ ਤੇ। ਆਪਣੀਆਂ ਲੱਗ ਗਈਆਂ ਮਸ਼ੀਨਾਂ ਸਾਰੀਆਂ। ਆਪਾਂ ਹੁਣ ਚੱਲਦੇ ਆਂ ਦਸ਼ਮੇਸ਼ ਕੋਲੇ।
ਰਾਜੂ ਬਾਈ, ਓ ਰਾਜੂ, ਏ ਕੀ ਕਰੀ ਜਾਨਾ? ਪੰਪ ਵਾਲਿਆਂ ਨੂੰ ਦੇਖਦਾ ਫਿਰਦਾ।
ਹਾਂ, ਮੈਂ ਕਿਹਾ ਇਹ ਸੌਂਦੇ ਆ ਕਿ ਨਹੀਂ ਸੌਂਦੇ?
ਹੈਂ, ਸੌਂ ਗਏ ਤਾਂ ਨਹੀਂ?
ਹਾਂ। ਤੇਲ ਪਾਉਣਾ।
ਹੋਰ ਸੁਣਾ, ਠੀਕ ਆ?
ਨਹੀਂ, ਮੈਂ ਉਹ ਪੁੱਛਦਾ ਸੀ ਜਿਹੜਾ ਕੱਲ੍ਹ ਕਹਿੰਦਾ ਸੀ ਮੈਂ ਨਵਾਂ ਬੰਦਾ। ਹਾਂ। ਵੀ ਮੈਨੂੰ ਮਸ਼ੀਨ ਨਹੀਂ ਚਲਾਉਣੀ ਆਉਂਦੀ, ਆਹ ਨਹੀਂ ਹੁੰਦਾ।
ਅੱਛਾ।
ਮੈਂ ਪੁੱਛ ਕੇ ਆਵਾਂ ਅੱਜ ਉਹ ਪਿਆ ਕਿ ਕੋਈ ਹੋਰ, ਅੱਜ ਕੋਈ ਹੋਰ ਪਿਆ ਜਿਹਦੀ ਕੱਲ੍ਹ ਇਹ ਫੋਟੋ ਦਿਖਾਉਂਦੇ ਤੇ।
ਅੱਛਾ।
ਉਹ ਪਿਆ ਜਿਹਦਾ ਉਹ ਫੋਟੋਆਂ ਖਿੱਚਣ ਲੱਗ ਗਏ ਤੇ।
ਠੀਕ ਆ, ਠੀਕ। ਹੋਰ ਸੁਣਾ ਫਿਰ?
ਵਧੀਆ।
ਹੋਰ ਫਿਰ ਮਸ਼ੀਨ ਕਿਵੇਂ ਲੱਗੀ ਪੂਰੀ? ਆਹ ਚਲਾਈ ਸੀ ਤੂੰ ਕੱਲ੍ਹ।
ਇਹ ਵਧੀਆ ਮਸ਼ੀਨ, ਮਾੜੀ ਤਾਂ ਨਾ। ਤੇਰੇ ਮੂਹਰੇ ਕਿਵੇਂ ਭੱਜੀ ਫਿਰਦੀ ਸੀ।
ਹਾਂ, ਐਂ ਤਾਂ ਪੂਰੀ ਭੱਜੀ ਫਿਰਦੀ ਸੀ।
ਆਪਣੇ ਹੱਥ ਤਾਂ ਨਾਲੇ ਕੋਈ ਵੀ ਫੜਾ ਦੇ ਬਾਈ।
ਹਾਂ, ਐਂ ਤਾਂ ਚੱਲ ਤੇਰੀ ਮੈਂ ਗੱਲ ਹਾਂ, ਐਂ ਤਾਂ ਮੈਨੂੰ ਪਤਾ।
ਤਾਂ ਦੇਖਿਆ ਹੀ ਆ। ਜੇ ਮੇਰੇ ਹੱਥ 'ਚ ਇਹ ਆ, ਹਾਂ, ਤਾਂ ਇਹ ਵੀ ਉਨੀ ਦੌੜੂ, ਉਹ ਵੀ ਉਨੀ ਦੌੜੂ।
ਸਹੀ ਆ। ਹਾਂ, ਇਹ ਤਾਂ ਮੈਨੂੰ ਪਤਾ ਬਾਈ, ਚਾਹੇ ਨਵੀਂ ਚਾਹੇ ਪੁਰਾਣੀ, ਇਹਦਾ ਇੱਕ ਬਰਾਬਰ ਆ, ਬਾਕੀ ਚਲਾਈ ਦੇ ਹਿਸਾਬ ਤੋਂ ਹੁੰਦਾ।
ਮੇਰੇ ਹੱਥ 'ਚ ਨਹੀਂ ਕੋਈ ਉਹ ਹੈਗਾ ਵੀ ਹਾਂ। ਬਹੁਤ ਵਧੀਆ ਚੱਲੀ ਆ ਇੰਨੀ, ਮੈਂ ਕਹਿੰਦਾ ਇੰਨੀ ਕੁ ਵਧੀਆ ਚੱਲੀ ਆ ਵੀ ਜਿਵੇਂ ਕਹਿ ਲਾ ਉਹ ਨਵੀਂ ਤੇ ਆਪਾਂ ਬਹਿੰਦੇ ਆ, ਹਾਂਜੀ, ਹੈਨਾ, ਉਹ ਵੀ ਚਲਾਉਂਦੇ ਆ, ਤੇ ਨਾ ਇਹਦਾ ਪਤਾ ਲੱਗਦਾ ਜੇ ਆ ਕੇ ਇਹਦੇ ਤੇ ਬਹਿੰਦੇ ਆ, ਹਾਂ, ਨਾ ਉਹਦਾ ਪਤਾ ਲੱਗਦਾ।
ਹਾਂ, ਇਹ ਤਾਂ ਹੈ।
ਫਰਕ ਨਹੀਂ ਲੱਗਦਾ ਕੋਈ। ਹੁਣ ਕਿੱਥੇ 99 ਮਾਡਲ, ਕਿੱਥੇ ਉਹ 25 ਮਾਡਲ।
ਇਹ ਤਾਂ ਹੈ।
ਠੀਕ ਆ।
ਚੱਲ ਬਾਕੀ ਅਲੱਗ ਅਲੱਗ ਹਿਸਾਬ ਹੁੰਦਾ, ਤੈਨੂੰ ਪਤਾ ਹੀ ਆ।
ਫਰਕ ਨਹੀਂ, ਫਰਕ ਲੱਗਦਾ ਹੀ ਨਹੀਂ। ਹੁਣ ਦੇਖ, ਇਹਦਾ ਪਤਾ ਕੀ ਆ, ਉਹ ਕੱਲ੍ਹ ਮੈਂ ਇਹਦੇ ਤੇ ਬੈਠਿਆ। ਹਾਂ। ਠੀਕ ਆ, ਅੱਜ ਮੈਂ ਉਹਦੇ ਤੇ ਬੈਠਿਆ। ਹਾਂ। ਤੇ ਐਂ ਵੀ ਨਹੀਂ ਹੈਗਾ ਵੀ ਹਾਂ, ਚਲਾਈ 'ਚ ਤਾਂ ਫਰਕ ਲੱਗਦਾ ਹੁੰਦਾ ਜੇ ਮਸ਼ੀਨ ਖਰਾਬ ਕਰੇ, ਮਸ਼ੀਨ ਆਪਾਂ ਨੂੰ ਖਰਾਬ ਹੀ ਨਹੀਂ ਕਰਦੀ, ਬਹੁਤ ਵਧੀਆ ਚੱਲੀ ਆ। ਸਫਾਈ ਵੀ ਪੂਰੀ ਆ, ਭੱਜੀ ਫਿਰਦੀ ਆ ਐਨ। ਬਾਕੀ ਗਗਨ ਉਹਨਾਂ ਨੇ ਅੱਜ ਚਲਾਈ ਆ।
ਹੋਰ ਗਗਨ ਵੀਰੇ, ਕੀ ਹਾਲ ਆ? ਵਧੀਆ ਬਾਈ, ਵਧੀਆ। ਹੋਰ ਕਿਵੇਂ ਲੱਗੀ ਫਿਰ ਮਸ਼ੀਨ ਤੈਨੂੰ? ਤੁਸੀਂ ਚਲਾਈ ਅੱਜ ਤੁਸੀਂ ਵੀ। ਹੋਰ ਵਧੀਆ ਚੱਲੀ ਪੂਰੀ?
ਪੂਰੀ ਵਧੀਆ। ਨਜ਼ਾਰੇ
ਹਾਂ, ਨਜ਼ਾਰੇ ਲੈਤੇ ਪੂਰੇ।
ਤੰਗ ਕਰਦੀ ਆ।
ਹਾਂ, ਇਹ ਤਾਂ ਹੈ। ਬੰਦਾ ਨਾ ਹੋਵੇ ਪਰ
ਬੰਦਾ ਹੀ ਤੰਗ ਕਰਦਾ। ਬਚੀ।
ਬੰਦਾ ਹੀ ਤੰਗ ਕਰਦਾ ਨਾ।
ਬਸ ਆਪਾਂ ਨੂੰ ਬਚੀ ਉਹ ਤੰਗ ਕਰਦਾ।
ਹਾਂ, ਇਹ ਤਾਂ ਹੈ। ਸਹੀ ਆ। ਹੋਰ ਤਾਂ ਨਹੀਂ ਕੋਈ ਤੰਗ ਕਰਦਾ, ਦੱਸ ਦੇ। ਹਾਂ, ਮੁੰਡਿਆ ਖੋਲ੍ਹਤਾ ਫਿਰ ਅਰਥ।
ਇਹ ਕਹਿੰਦੇ ਵੀ ਕਿਤੇ ਰਾਜੂ ਨੇ ਲੈ ਕੇ ਨਾ ਭੱਜ ਜਾਣਾ।
ਅੱਛਾ, ਐਂ ਸਮਝਦੇ ਇਹ ਆਪਾਂ ਨੂੰ। ਹੈਂ ਬਈ, ਐਂ ਸਮਝਦੇ ਤੁਸੀਂ ਸਾਨੂੰ ਵੀ ਕਿਤੇ ਮਸ਼ੀਨ ਨਾ ਲੈ ਕੇ ਚਲੇ ਜਾਣ।
ਕਿਹੜੀ ਮਸ਼ੀਨ? ਆਹ ਵਾਲੀ।
ਵੀ ਅਰਥ ਖੋਲ੍ਹਤਾ ਰਾਤ ਨੂੰ।
ਡਰਦੇ ਆ ਇਹ ਆਪਣੇ ਤੋਂ ਵੀ ਕਿਤੇ ਰਾਜੂ ਨੇ ਰਾਤ ਨੂੰ ਵੱਢਣ ਨਾ ਚੱਲ ਜਾਣਾ ਇਹਦੇ ਨਾਲ।
ਸੁੱਤੇ ਪਏ ਪਏ ਨਾ ਕਿਤੇ।
ਆਪਣੇ ਵਾਲੀ ਦਾ ਡੀਜ਼ਲ ਬਚਾ ਲੈਣ, ਇਹਦਾ ਫੂਕਿਆ।
ਡੀਜ਼ਲ ਦਾ ਕੋਈ ਚੱਕਰ ਨਹੀਂ, ਪੰਪ ਆਪਣਾ ਆਪਦਾ ਅੰਦਰੋਂ, ਪੰਪ ਕੋਲੇ ਆ ਆਪਾਂ। ਡੀਜ਼ਲ ਦਾ ਆਪਾਂ ਮੁੱਕਣ ਹੀ ਨਹੀਂ ਦੇਣਾ।
ਬਾਈ ਹੁਣੇ ਆ ਗਏ ਆ। ਬਾਕੀ ਆਪਾਂ ਹੁਣ ਤਰਪਾਲ ਪਾਉਣੀ ਆ, ਤਰਪਾਲ ਪਾ ਕੇ ਆਪਾਂ ਸੋਈਏ, ਸਵੇਰੇ ਫੇਰ ਸਾਝਰੇ ਜਾਣਾ।
ਹਾਂ, ਆਪਾਂ ਸੁਬਾਹ ਸਾਰੇ ਉੱਠਣਾ। ਆ ਬਾਈ ਲਾ ਕੇ ਗਿਆ।
ਉਹ ਲੱਗਿਆ ਰੋਟੀ ਖਾਣ।
ਹਾਂ।
ਇੱਕ ਵਾਰ ਇੱਧਰ ਵੱਧ, ਜਿਹੜੀ ਗਾਂਹ ਵਾਲੀ ਵਾਰ ਉਹ ਇੱਧਰ ਵੱਧ, ਇੱਧਰ।
ਬਾਈ, ਰੋਟੀ ਖਾਣ ਲੱਗੇ ਆ ਜੀ?
ਇੱਧਰ ਵੱਧ, ਇੱਧਰ ਵਾਲੀ ਜੀ।
ਠੀਕ ਆ ਜੀ। ਆ ਚੱਕ ਦੋ ਪ੍ਰਸ਼ਾਦੇ ਜੀ ਲੈ ਕੇ ਬਾਬੇ ਦਾ ਨਾਂ।
ਹੋਰ ਅੱਜ ਤਾਂ ਰੋਟੀ ਬਾਈ ਦੇ ਕਰਮਾਂ 'ਚ ਹੈ ਨਹੀਂ ਯਾਰ, ਹੁਣ ਖਾਣ ਲੱਗੇ ਸਵੇਰ ਦੀ, ਕੱਲ੍ਹ ਦੀ ਖਾਧੀ ਹੋਈ ਰਾਤ ਦੀ।
ਰੋੜਾ ਨਹੀਂ ਲੱਭਦਾ ਕੋਈ।
ਆਹ ਲੈ। ਆਟਾ ਲੈ ਲੈ ਯਾਰ। ਰਾਤ ਦੀ ਰੋਟੀ ਹੁਣ ਦੇ ਲਾ ਨਸੀਬ ਹੋਈ ਆ। ਅਗਲਾ ਕਹਿ ਦਿੰਦਾ ਕੰਬਾਈਨਾਂ ਤੇ ਬਈ, ਹਾਂ, ਕਮਾਈਆਂ ਐਂ ਲਿਆਉਂਦੇ ਜੀ, ਆਈਫੋਨ ਲਈ ਫਿਰਦੇ ਆ। ਹੈਂ ਫੋਰਮੈਨ?
ਹਾਂ।
ਹੋ।
ਨਾ ਖਾਣ ਪੀਣ ਦਾ ਟਾਈਮ ਆ ਕੋਈ, ਨਾ ਸੌਣ ਦਾ ਟਾਈਮ।
ਰਾਤ 2 ਵਜੇ ਸੁੱਤੇ ਆ। 2 ਵੱਜ ਗਏ, 1 ਨਹੀਂ, 1 ਵੱਜ ਕੇ 44 ਮਿੰਟ ਤੇ ਮੈਂ ਪਏ ਆ।
ਫਿਰ ਛਿੜਕਾ ਜਾਇਆ ਫੇਰ।
ਹੋਰ ਮੀਂਹ ਫੇਰ ਆਉਣ ਲੱਗਿਆ, ਚੱਲ ਆਹ ਵਧੀਆ ਕਰਤਾ ਪੰਪ ਵਾਲਿਆਂ ਨੇ।
ਜਦੋਂ ਮੈਂ ਛਤਰੀ ਤੇ ਗਿਰਿਆ।
ਹੈਂ?
ਜਦੋਂ ਮੈਂ ਛਤਰੀ ਤੇ ਗਿਰਿਆ।
ਹੋਰ ਮੈਂ 1 ਵੱਜ ਕੇ 44 ਮਿੰਟ ਤੇ ਮੋਬਾਈਲ ਰੱਖਿਆ ਬਾਈ, ਟਾਈਮ ਦੇਖ ਕੇ।
ਮੈਂ ਤੇ 23 ਬਾਅਦ ਬੰਦ ਕਰਿਆ।
ਫੇਰ ਮੈਨੂੰ ਤਾਂ ਨੀਂਦ ਆ ਗਈ, ਮੈਂ ਸੌਂ ਗਿਆ। ਫੇਰ 4, 5:30 ਵਜੇ ਫੇਰ ਉੱਠ ਗਿਆ ਤਾ। ਫੇਰ ਮੈਂ ਇਹਨਾਂ ਨੂੰ ਹਾਕ ਮਾਰੀ।
ਪ੍ਰਸ਼ਾਦੇ ਖਾਣੇ ਪੈਂਦੇ ਆ।
ਹੈਂ?
ਐਂ ਗਰਮ ਕਰ ਕਰ ਪ੍ਰਸ਼ਾਦੇ ਖਾਣੇ ਪੈਂਦੇ ਆ।
ਉਹ ਚਾਚਾ ਕਰਦਾ ਗਰਮ ਨਾਲ ਦੀ ਨਾਲ।
ਚਾਚਾ ਲੱਗਿਆ ਹੈ ਗਰਮ ਕਰਨ।
ਬਾਈ ਕਰੀ ਤੇਰਾ ਬੱਚੀ।
ਹਾਂ ਚਾਚੇ।
ਉਹ ਕੈਨ ਪਈ ਨਾ, ਉਹ ਵਾਟਰ ਕੂਲਰ 'ਚ ਪਾਣੀ ਪਾ ਦੇ।
ਪਾ ਦਿੰਦਾ ਜੀ।
ਆਲੂ ਬੜੀਆਂ। ਕਹਿੰਦਾ ਨੂਣ ਬਹੁਤ ਠੋਕਤਾ ਜੀ, ਕਿਆ ਗੱਲ ਹੈ?
ਜ਼ਿਆਦੇ ਆ।
ਹੋਰ?
ਇਹਦਾ ਆਇਆ, ਇਹਦੇ ਪਿੱਛੇ ਪਾਪਾ ਖਾਂਦੇ ਤੇ।
ਰਾਜੂ ਤਾਂ ਬਹੁਤ ਖਾਂਦਾ ਹੈ। ਹੈਂ?
ਚਲੋ ਜੀ।
ਹਾਂ, ਬੱਜੀ।
ਹਾਂਜੀ।
ਤਰਪਾਲ ਪਾ ਦੋ।
ਹਾਂਜੀ ਬਾਈ, ਪਾਉਂਦੇ ਆ। ਚਲੋ ਬਾਈ, ਤਰਪਾਲ ਪਾ ਦਿੰਦੇ ਆ ਆਪਾਂ।
ਤਰਪਾਲ ਪਾ ਕੇ ਆਪਾਂ ਪਈਏ ਫਿਰ।
ਹਾਂ, ਆਪਾਂ ਸੁਬਾਹ ਵੀ ਉੱਠਣਾ ਗਾ। ਚਲੋ ਫਿਰ ਆਪਾਂ ਪਾਉਂਦੇ ਆ ਤਰਪਾਲ ਤਰਪੂਲ।
ਮੈਂ ਉੱਠ ਜਾਂਦਾ ਯਾਰ।
ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਆ ਆਪਾਂ ਅਗਲੀ ਵੀਡੀਓ 'ਚ।
ਹੋ ਗਈ ਸਾਡੀ ਸਵੇਰ, ਦਿਨ ਚੜ੍ਹ ਗਿਆ, ਕਰਤਾਰ ਚੱਲ ਗਈ। ਇਹ ਵੀ ਤਿਆਰੀ 'ਚ ਹੈ ਨਾ, ਆਪਣੇ ਇੰਜਣ ਆ ਨਾ ਜਿਹੜਾ, ਇਹ ਪਤਾ ਨਹੀਂ ਤਾਂ ਵੀ ਹਜੇ ਨਵੇਂ ਕਰਕੇ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਦਿਖਾਉਂਦਾ। ਸੌਰੀ, ਪੈਰ ਰੱਖਿਆ ਗਿਆ ਤੇ ਉੱਤੇ। ਇੱਥੇ ਬਾਈ ਤੇ ਪਲੇਟ ਪਲੂਟ ਹੈ ਨਹੀਂ ਰੱਖਣ ਨੂੰ, ਜੇ ਇੱਧਰ ਉੱਧਰ ਜਾਣਾ ਪੈਂਦਾ ਤਾਂ ਉੱਤੇ ਪੈਰ ਧਰ ਕੇ ਹੀ ਜਾਂਦੇ, ਨਹੀਂ ਤੇ ਇੱਥੇ ਨਾ ਇਹਦੇ ਬਣਾਵਾਂਗੇ ਹੁਣ ਜਾ ਕੇ ਨਾ ਘਰੇ ਜਦੋਂ ਚੱਲ ਗਏ, ਇਹਦੇ ਇੱਥੇ ਇੱਕ ਪਲੇਟ ਜਿਹੀ ਬਣਾਵਾਂਗੇ ਉੱਪਰ ਵੀ ਇੰਜਣ ਦੇ ਉੱਤੇ ਪੈਰ ਨਾ ਧਰਿਆ ਹੋਵੇ। ਬਾਕੀ ਪਤਾ ਨਹੀਂ ਤੇ ਵੀ ਨਵੇਂ ਕਰਕੇ ਇਹ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਦਿਖਾਉਂਦਾ, ਜਿਵੇਂ 95, 95 ਤੇ ਵਗ ਜਾਂਦਾ। ਰੇਡੀਏਟਰ ਵੀ ਸਾਫ਼ ਰਹਿੰਦਾ ਹੈ, ਹਨਾ। ਕੂਲੈਂਟ ਆਪਾਂ ਪਾਇਆ ਹੋਇਆ, ਦੇਖੋ ਇੱਧਰ। ਬਾਕੀ ਇਹਦੀ ਜਾਲੀ ਤੀ ਨਾ ਜਿਹੜੀ ਆਪਾਂ ਉੱਦਣ ਲਿਆਂਦੀ ਤੀ, ਇਹਦੇ ਨਾਲ ਦੀ ਜਾਲੀ ਲਾਈ ਤੀ। ਇਹਦੇ ਸੁਰਾਖ ਥੋੜ੍ਹੇ ਜਿਹੇ ਜ਼ਿਆਦੇ ਆ, ਉਹਦੇ ਸੁਰਾਖ ਥੋੜ੍ਹੇ ਜਿਹੇ ਘੱਟ ਤੇ ਥੱਲੇ ਪਈ ਆ, ਉਹ ਵੀ ਤੁਹਾਨੂੰ ਦਿਖਾਉਣਾ। ਇਹ ਜਾਲੀ ਅੱਜ ਦੂਜੀ ਓ ਲਾਤੀ ਇਹਦੇ ਲਿਆ ਕੇ। ਮੈਂ ਕਿਹਾ ਵੀ ਹਨਾ, ਗਰਮਾਈ ਤੇ ਥੋੜ੍ਹਾ ਜਿਹਾ ਇਹਨੂੰ ਪਰੇ ਰੱਖੀਏ ਇੰਜਣ ਨੂੰ। ਬਾਕੀ ਉਹ ਜਾਲੀ ਨਾਲੋਂ ਇਹ ਜਾਲੀ ਦਾ ਥੋੜ੍ਹਾ ਜਿਹਾ ਫਰਕ ਹੈ, ਕਿਉਂਕਿ ਸਾਹ ਖੁੱਲ੍ਹਾ ਲਊਗਾ ਇੰਜਣ, ਰੇਡੀਏਟਰ ਹੁਣ। ਇਹਦੇ ਨਾਲ ਕੀ ਦਾ ਉਹ ਥੋੜ੍ਹੇ ਜਿਹੇ ਸੁਰਾਖ ਕਿਤੇ ਘੱਟ ਆ ਜਾਣੀ। ਇਹਦੇ ਤਾਂ ਖੁੱਲ੍ਹਾ ਹੀ ਸਾਹ ਨਾ, ਜਿੱਥੇ ਤਾਂ ਤਾਰ ਆ ਵਿੱਚ, ਤਾਰ ਦਾ ਹੁਣ ਤੁਹਾਨੂੰ ਪਤਾ ਕਿੰਨਾ ਕੁ ਹੈ, ਕਿੰਨਾ ਕਬਜ਼ਾ ਹੁੰਦਾ ਹੈ, ਵੀ ਉਹ ਜ਼ਿਆਦੇ ਇਹ ਖੁੱਲ੍ਹੀ ਹਵਾ ਲਊਗੀ ਪੂਰੀ ਉਹ। ਬਾਕੀ ਹੁਣ ਆਏਂ ਆ ਵੀ ਇੰਜਣ ਅੱਜ ਪਤਾ ਲੱਗ ਜੂ ਚੱਲੇ ਤੇ, ਹਨਾ। ਮੌਸਮ ਹੋ ਗਿਆ ਸਾਫ਼, ਕੰਮ ਫੇਰ ਠੰਡਿਆਂ 'ਚ ਆ ਗਿਆ। ਜਿਵੇਂ ਹਨਾ ਤੁਹਾਨੂੰ ਦੱਸਿਆ ਤਾ ਵੀ ਜਦੋਂ ਬੱਦਲ ਹੁੰਦਾ ਬਾਈ, ਫੇਰ ਤਾਂ ਹਰੀ ਫਰੀ, ਫੇਰ ਤਾਂ ਐਂ ਕਹਿੰਦੇ ਵੀ ਚੱਕ ਦੋ ਜਿਹੜੀ ਆਉਂਦੀ ਆ ਬਸ। ਅੱਜ ਮੌਸਮ ਸਾਫ਼ ਹੋ ਗਿਆ, ਉਹਦੇ ਬਾਅਦ ਹੁਣ ਕੰਮ ਠੰਡਾ ਹੋ ਗਿਆ। ਇੱਕ ਮਸ਼ੀਨ ਤਾਂ ਲੈ ਗਿਆ ਦਲੀਪ, ਇੱਕ ਖੜ੍ਹੀ ਆ ਹਜੇ। ਕਿਉਂ ਆਏਂ ਆ ਵੀ ਆਪਾਂ ਕਿਹੜਾ ਏਜੰਟਾਂ ਜੁੰਟਾਂ ਦੇ ਚੱਕਰਾਂ 'ਚ ਫਸੇ ਵੇ ਆ ਨਾ ਬਾਈ। ਏਜੰਟਾਂ ਨੇ ਤਾਂ ਤੁਹਾਨੂੰ ਪਤਾ ਕਈ ਪਿੰਡਾਂ ਦੇ ਵਿੱਚ ਨਾ ਮਸ਼ੀਨ ਆ ਜਿਹੜੀ ਘੁਮਾ ਫਿਰਾ ਕੇ ਲਿਆ ਕੇ 5, 10, 20 ਵਿੱਘੇ ਕਰਾ ਲਏ ਹੋਣੇ, ਪਰ ਆਪਣਾ ਜਿਹੜਾ ਕੋਈ ਏਜੰਟ ਨਹੀਂ, ਖੁੱਲ੍ਹੇ ਖੜ੍ਹੇ ਆ ਆਪਾਂ ਹਨਾ। ਜਿਹੜੀ ਇਹਨਾਂ ਨੂੰ ਏਜੰਟੀ ਦੇਣੀ ਆ ਉਹੀ ਆਪਾਂ ਘੱਟ ਵੱਢ ਲਈਦਾ ਬਾਈ, ਸੋਚ ਲਈਦਾ। ਫਿਰ ਵੀ ਚਲੋ ਸ਼ੁਕਰ ਆ ਮਾਲਕ ਦਾ ਜੋ ਵੀ ਚੱਲ ਰਿਹਾ ਹਨਾ। ਆਪਾਂ ਨਹੀਂ ਬਿਲਕੁਲ ਦਿਲ ਤੇ ਲਾਉਂਦੇ ਵੀ ਆਏਂ ਆ ਖੜ੍ਹੀ ਆ। ਆਪਾਂ ਤਾਂ ਬਾਈ ਇੱਕ ਰੇਟ, ਨੰਬਰ 2 ਤੇ ਏਜੰਟ ਤੇ ਬਿਨਾਂ ਚੱਲ ਕੇ ਖੁਸ਼ ਆ ਵੀ ਰੇਟ ਹੋਵੇ ਫੁੱਲ ਹਨਾ, ਵਧੀਆ ਰੇਟ ਹੋਵੇ, ਆਪਾਂ ਨੂੰ ਬਚੇ ਵੀ ਕੋਈ ਪੜਤਾ ਵੀ ਪਵੇ, ਭਾਵੇਂ ਖੜ੍ਹੀ ਰਹੇ ਕੋਈ ਫਰਕ ਨਹੀਂ ਪੈਂਦਾ। ਖੜ੍ਹੀ ਨੇ ਕਿਹੜਾ ਖਰਚਾ ਕਰਨਾ ਹੈ ਬਾਈ, ਇਹ ਰੇਟ ਨੂੰ ਘੱਟ ਕਰਕੇ ਵੱਢਣਾ ਹੈ, ਡੀਜ਼ਲ ਭਰਾ ਲਿਆ ਓਨੇ ਦਾ ਫੇਰ ਭਰਾ ਲਿਆ, ਓਨੇ ਦਾ ਹੀ ਫੇਰ ਭਰਾ ਲਿਆ, ਫੇਰ ਤਾਂ ਕੋਈ ਨਹੀਂ ਫਾਇਦਾ ਹੈਗਾ ਹਨਾ। ਇਹਦੇ ਨਾਲ ਤਾਂ ਫੇਰ ਐਂ ਆ ਵੀ ਚਲੋ ਜੇ ਖੜ੍ਹੇ ਆ ਤਾਂ ਕੋਈ ਨੁਕਸਾਨ ਨਹੀਂ ਹੈਗਾ। ਬਾਕੀ ਦਿਖਾਉਣਾ ਤੁਹਾਨੂੰ, ਜਾਲੀ ਥੱਲੇ ਪਈ ਆ। ਆਹ ਜਾਲੀ ਲਾਈ ਤੀ ਆਪਾਂ ਇਹਨੂੰ ਰਿਪੇਅਰ ਮੌਕੇ ਨਾ, ਇਹਦੇ ਸੁਰਾਖ ਥੋੜ੍ਹੇ ਜਿਹੇ ਘੱਟ ਤੇ। ਸਾਨੂੰ ਐਂ ਤਾਂ ਵੀ ਯਾਰ ਪੱਕੀ ਜਾਲੀ ਆ ਨਾ, ਵੀ ਦਰਖਤਾਂ ਦਰੁਖਤਾਂ ਦੇ ਵਿੱਚ ਵੀ ਟੁੱਟੂਗੀ ਨਹੀਂ, ਪਰ ਇਹ ਇਹਨਾਂ ਦਾ ਮੰਨਣਾ ਇਹ ਆ ਵੀ ਜਾਲੀ ਕਰਕੇ ਗਰਮ ਹੁੰਦੀ ਆ। ਅੱਜ ਜਾਲੀ ਇਹ ਵੀ ਰੱਖ ਲਈ, ਉਹ ਵੀ ਲਿਆਂਦੀ ਰਾਤ ਨਾ, ਵੀ ਜੇ ਤਾਂ ਫਰਕ ਲੱਗਿਆ ਤਾਂ ਉਹਨੂੰ ਰੱਖ ਲਾਂਗੇ। ਕਿਉਂ ਬਾਈ ਉਹ ਜਾਲੀ ਨਾ ਦੂਜੀ ਹੁੰਦੀ ਆ, ਨਾਰਮਲ ਜਿਹੀ ਹੁੰਦੀ ਆ, ਉਹ ਜਦੋਂ ਨਾ ਟਾਹਣੀਆਂ ਟੂਹਣੀਆਂ ਆਉਂਦੀਆਂ, ਉਹਦੇ ਵਿੱਚ ਬਹੁਤ ਉਹ ਖਰਾਬ ਕਰ ਟੁੱਟ ਜਾਣਾ ਉਹਨੇ ਹਨਾ, ਰਹਿਣਾ ਬਹੁਤ ਘੱਟ ਆ, ਚਾਂਸ ਘੱਟ ਆਉਂਦੇ ਰਹਿਣੇ ਦੇ। ਜਾਣੀ ਇਹ ਜਾਲੀ ਦੀ ਜਿਹੜੀ ਇਹ ਜਿੱਥੇ ਮਰਜ਼ੀ ਦਰਖਤ ਦਰੁਖਤ ਵੱਜੀ ਜਾਣ, ਜਾਣੀ ਇਹ ਪਾਟਦੀ ਨਹੀਂ ਹੈਗੀ। ਇਹਦੇ ਕਰਕੇ ਜਿਹੜਾ ਇੰਜਣ ਆ ਨਾ ਥੋੜ੍ਹੀ ਗਰਮੀ ਦਿਖਾਉਂਦਾ ਤਾ। ਬਾਕੀ ਇਹਨਾਂ ਦਾ ਕਹਿੰਦੇ ਬਾਈ ਗਰਮ ਹੁੰਦਾ, ਮੈਂ ਕਿਹਾ ਕੋਈ ਗੱਲ ਨਹੀਂ, ਗਰਮ ਹੁੰਦਾ ਜੇ ਫਿਰ ਆਪਾਂ ਜਾਲੀ ਬਦਲ ਦਿੰਦੇ ਹਨਾ। ਜਾਲੀ ਬਦਲ ਕੇ ਵੀ ਖੜ੍ਹੇ ਆ। ਬਾਕੀ ਫੋਰਮੈਨ ਸਾਡਾ ਲੱਗਿਆ ਆ ਟਰੈਕਟਰ ਨੂੰ। ਕਿੱਦਾਂ ਫੋਰਮੈਨ?
ਵਧੀਆ, ਮਾੜਾ ਜਿਹਾ ਬਰਮਾ ਮਰਾ ਲਿਆਵਾਂ ਜਾ ਕੇ।
ਟਰੈਕਟਰ ਨੇ ਬਾਈ ਕੱਲ੍ਹ ਕਰਤਾ ਨੁਕਸਾਨ। ਅਰਜਨ ਨੋਵੋ ਲੋਗੋ ਤੇ ਬਹੁਤ ਜ਼ੋਰ ਲਾਇਆ ਹੋਇਆ ਬਣਾਉਣ ਤੇ ਕੰਪਨੀ ਨੇ ਨਾ, ਵੀ ਲੋਗੋ ਤੇ ਐਂ ਧੂੜ ਕੱਢੀ ਪਈ ਆ, ਪਾਵਰ ਐਡੇ ਐਡੇ ਸਟਿੱਕਰ ਲਾ ਤੇ।
ਵੈਲਡਿੰਗ ਵਾਲੀ ਦੁਕਾਨ ਕਿੱਥੇ ਕਾ?
ਆ ਉੱਥੇ ਜਿੱਥੇ ਮਸ਼ੀਨ ਖੜ੍ਹੀ ਆ।
ਕਿੱਥੇ?
ਜਿੱਥੇ ਮਸ਼ੀਨ ਖੜ੍ਹੀ ਆ ਉਹ।
ਉੱਥੇ ਮਰਾ ਕੇ ਲਿਆਵਾਂ।
ਹਾਂ, ਮੈਂ ਕਹਿੰਦਾ ਰਹਿਣ ਦੇ ਯਾਰ।
ਨਹੀਂ, ਮਾੜੀ ਜਿਹੀ ਗੁਰਜਗਾ ਵਿੱਚ ਸਿਰ ਘੱਟ ਜਾਂਦਾ, ਮਾੜੀ ਜਿਹੀ ਗੁਰਜਗਾ ਮਰਾ ਲਿਆ।
ਉਹ ਦੇ ਪਾਨਾ ਦੇ, ਤਾਂ ਕੱਲ੍ਹ ਲਿਆ ਜਿਹੜਾ ਮੈਂ ਚਾਬੀ ਪਾਨਾ।
ਕੱਲੀ ਪਾਨਾ ਲਿਆ।
और मोटू?
हाँ जी भाई साहब।
बढ़िया।
बढ़िया।
कट गया गेहूं गाँव में? ਇੱਕ ਚਾਬੀ ਲਿਆਇਆ ਤਾ। ਦੇਸੀ ਚਾਬੀ ਦੀ ਘਾਹ ਪਈ ਜਿਹੜੀ ਆ ਤੇਰੇ ਪੈਰਾਂ 'ਚ ਪਈ ਜਿਹੜੀ ਆਹੀ। ਹਾਂ, ਹਾਂ।
ਇਹ ਤਾਂ 12 13 ਦੀ।
ਤੇ ਦੇਸੀ ਜੀ ਦੀ ਉਹ ਤਾਂ। ਮੈਂ ਦੇ ਦੇਣਾ ਚਾਬੀ ਦੇ, ਮੈਂ ਦੇ ਦਿੱਤਾ। ਟੂਲ ਮੈਂ ਰੱਖ ਲਈ ਹੋਊਗੀ।
ਚਿੱਟੀ ਜਿਹੀ ਚਾਬੀ ਸੀ, ਹਾਂ।
ਪਰਲੇ ਪਾਸੇ ਦੇ ਦਿੱਤਾ।
ਹੈ ਜੀ ਉਹਦੀ, जब मैं दे आता हूँ अभी भेज।
इसका गियर क्यों खोल दिया?
वो गियर खराब हो गया यार। हाँ, दे दे। ਅਰਜਨ ਨੋਵੋ 57 HP ਹੈ ਨਾ, ਲਾਈਟਾਂ, ਛੋਹਾਂ ਔਰ ਸਟਿੱਕਰਾਂ ਤੇ ਬੜਾ ਜ਼ੋਰ ਦਿੱਤਾ ਲੋਗੋਆਂ ਤੇ। ਪਰ ਜਿਹੜਾ ਆਹ ਸਿਸਟਮ ਆ ਨਾ, ਰਾੜ ਆ, ਇਹ ਸਾਡੇ ਨਾਲ ਨਹੀਂ, ਬਹੁਤ ਬੰਦਿਆਂ ਗੈਲ ਹੈ ਨਾ, ਇਹਦੀ ਜਿਹੜੀ ਹੱਡ ਬੀਤੀ ਹੋਈ ਹੈ। ਹੈਂ ਫੋਰਮੈਨ? ਕਾਲੂ ਕਾ ਕਹਿੰਦਾ ਰੇਕ ਕਈ ਵਾਰ ਟੁੱਟ ਜਾਂਦੀ ਹੈ, ਕਹਿੰਦਾ ਇਹ ਰੇਕ ਦੀ ਟੁੱਟਦੀ ਆ।
ਕਈ ਵਾਰ ਟੁੱਟ ਗੁਰਜਿੰਗ ਆਹ ਦੇਖ ਤਾਂ ਸਹੀ ਕਿੱਡੀ ਡੂੰਘੀ ਕਰੀ ਹੋਈ ਆ, ਇਹਦੀ ਲੋੜ ਹੈ ਨਹੀਂ ਇੰਨੀ।
ਨਾ ਸਾਰੀ ਰਾੜ 'ਚ ਤਾਂ ਗੁਰਜਿੰਗ, ਇਹਦੀ ਸਪੋਰਟ ਹੀ ਖਤਮ ਹੋ ਗਈ ਇਹਦੀ ਤਾਂ।
ਤਾਂ ਹੀ ਤਾਂ ਟੁੱਟਦੀ ਆ।
ਹੈਂ? ਇਹ ਬਾਈ ਰਾੜ ਆ ਨਾ, ਫੋਰਿੰਗ ਕੰਪਾਸ ਪੈਂਦੀ ਹੈ ਜਿੱਥੇ, ਉਹ ਇਹ ਰਾੜ ਆ, ਕੱਲ੍ਹ ਇੱਥੇ ਤੋਂ ਟੁੱਟ ਗਈ ਇਹ ਚੱਲਦੇ ਚੱਲਦੇ ਚੰਗੇ ਭਲੇ ਦੀ। ਦੂਜਾ ਗੇਅਰ ਫਸਣ ਲੱਗ ਗਿਆ ਇਹਨੇ, ਚੱਲ ਇੱਕ ਅੱਧੀ ਵਾਰ ਕੱਢ ਕੇ ਗੇਅਰ ਬੰਨ੍ਹ ਕੇ ਚਲਾ ਲਿਆ, ਫੇਰ ਫਸ ਗਿਆ, ਫੇਰ ਜਾ ਕੇ ਕਿਤੇ ਖੋਲ੍ਹਿਆ ਜਾਂਦਾ ਨਾ ਵਿੱਚ ਤੇ ਰਾੜ ਦੇਖੀ, ਟੁੱਟੀ ਹੋਈ ਨਿਕਲ ਗਈ। ਹੁਣ ਸਿਆਪਾ ਇੱਥੇ ਰਾੜ ਵੀ ਨਹੀਂ ਮਿਲਦੀ ਹੈਗੀ। ਇਹ ਉਹ ਰਹਿ ਗਈ ਵਿੱਚ ਗਲੀ ਜੀ, ਹੈ ਨਾ? ਇਹ ਕਿਵੇਂ ਰਹਿ ਗਈ?
ਟਾਂਕਾ ਭਰਿਆ ਤਾਂ ਸੁਰਾਖ ਮਰਾ ਕੇ ਮਾੜੀ ਜਿਹੀ ਗੁਰਜਿੰਗ ਡੂੰਘੀ ਕਰਕੇ ਲਿਆਉਣੀ।
ਉਹ ਜਿਹਦੇ ਤੇ ਕੰਬਾਈਨ ਖੜ੍ਹੀ ਆ ਆਪਾਂ ਟਰੈਕਟਰ ਵਾਲੀ, ਉਹ ਤੇ ਮਰਾ ਲਿਆ। ਬਾਕੀ ਇਹਦਾ ਟਰੈਕਟਰ ਦੇ ਰੇਕ ਅਰਜਨ ਦੀ ਆ ਨਾ, ਇਹ ਕੰਪਲੇਂਟ ਆਉਂਦੀ ਆ। ਕੱਲ੍ਹ ਜਿੰਨੇ ਵੀ ਅਸੀਂ ਪੰਜਾਬ ਫੋਨ ਲਾਇਆ, ਉਹ ਕਹਿੰਦੇ ਵੀ ਉਹਨਾਂ ਨੇ ਇਹੀ ਦੱਸਿਆ, ਕਹਿੰਦੇ ਵੀ ਰਾੜ ਟੁੱਟ ਗਈ ਇਹਦੀ। ਇੱਕ ਮਿਸਤਰੀ ਸਾਡੇ ਖਮਾਣੋਂ ਕਾਲੂ ਨੇ ਜਿਹੜੇ ਦੱਸਤਾ, ਕਹਿੰਦਾ ਵੀ ਰਾੜ ਟੁੱਟ ਗਈ। ਛਿੰਦਾ ਬਾਪੂ ਇੱਕ ਉਹਨੇ ਦੱਸਤਾ ਬਾਈ, ਹੈ ਨਾ, ਵੀ ਰਾੜ ਟੁੱਟ ਗਈ। ਤਾਂ ਰਾੜ ਆ ਜਿਹੜੀ ਰਾਤ ਦੇ ਹੁਣ ਭਾਲਦੇ ਫਿਰਦੇ ਆ, ਰਾੜ ਨਹੀਂ ਇਹ ਮਿਲੀ, ਹਨਾ। ਹੁਣ ਰਾਤ ਦਾ ਫਿਰ ਵੈਲਡਿੰਗ ਸੈੱਟ ਕਰ ਕੁਰ ਕੇ ਵੈਲਡਿੰਗ ਚਲਾ ਰਹੇ ਆ। ਰਾੜ ਲੈ ਕੇ ਜਾਣੀ ਨਾਲ? ਹਾਂ, ਜਾ ਭੱਜ ਕੇ ਜਾ, ਕਰਾ ਲਿਆ। ਉਰੀ ਆ ਜਾ, ਉਰੀ ਆ, ਮੈਂ ਕਢਾਉਣਾ। ਆ ਕੇ ਆਇਆ ਔਖਾ ਹੋ ਜਾਂਦਾ ਨਾ ਵੀ। ਮੈਂ ਕਹਿੰਦਾ ਰਾਤ ਅਸੀਂ ਪਿਚੌਰ ਦੇ ਏਰੀਏ ਦੇ ਵਿੱਚ ਇੱਧਰ ਮਾਕਸੀ ਮੁਕਸੀ ਕਈ ਜਗ੍ਹਾ ਫੋਨ ਫੂਨ ਲਾਏ ਹਨਾ, ਪਰ ਹੁਣ ਕੋਈ ਇੰਦੌਰ ਕਹਿੰਦਾ, ਕੋਈ ਪਿੱਛੇ ਨੂੰ ਕਹਿੰਦਾ, ਸ਼ਿਵਪੁਰੀ ਕਹਿੰਦਾ, ਕੋਈ ਗੂਨੇ ਕਹਿੰਦਾ, ਵੀ ਕਿਤੇ ਨਹੀਂ ਹੱਥ ਪਿਆ ਜੇ ਨਾ ਕੋਈ ਬਾਈ। ਨਾ ਤਾਂ ਪਹਿਲਾਂ ਰਾੜ ਦਾ ਹੀ ਨਹੀਂ ਪਤਾ ਲੱਗਦਾ ਇੱਧਰ ਦਾ ਵੀ ਇਹ ਉਹ ਕਹਿੰਦੇ ਰਾੜ, ਕੌਣ ਸੀ ਰਾੜ, ਕਹਿੰਦੇ ਖੋਲ੍ਹਿਆ ਨਾ। ਅਰਜਨ ਟਰੈਕਟਰ ਇੱਧਰ ਆ ਜ਼ਿਆਦੇ ਹੈਗਾ ਨਾ, ਇੱਧਰ ਜ਼ਿਆਦੇ ਮਹਿੰਦਰਾ, ਸੋਨਾਲੀਕਾ ਵੀ ਘੱਟ ਆ, ਮਹਿੰਦਰਾ ਜ਼ਿਆਦੇ ਆ ਇੱਧਰ। ਯਾਨੀ ਕਿ 475 ਹਨਾ, 585, ਇਹੋ ਜਿਹੇ ਟਰੈਕਟਰ ਹੋ ਗਏ, ਜੌਨ ਡੀਅਰ ਹੋ ਗਏ, ਇਹ ਟਰੈਕਟਰ ਜ਼ਿਆਦੇ ਆ ਇੱਧਰ। ਇਹ ਟਰੈਕਟਰਾਂ ਦੀ ਦੇਖਿਆ ਜਾਏ ਤਾਂ ਅਰਜਨ ਦਾ ਨਹੀਂ ਦੇਖਿਆ ਉਰੇ ਜਦੋਂ ਦੇ ਪਾਏ ਹਨਾ, ਤਾਂ ਹੀ ਸਮਾਨ ਮਿਲਦਾ। ਹੁਣ ਇਹਦੀ ਰਾੜ ਆ, ਉਹ ਰਾੜ ਮਿਲੀ ਨਹੀਂ। ਹੁਣ ਫੋਰਮੈਨ ਨੇ ਕਿਆ ਕਰਿਆ, ਵੈਲਡਿੰਗ ਕਰਤੀ ਚਾਚਾ ਸਾਰੀ ਉਹ ਫਿਰ। ਵੈਲਡਿੰਗ ਕਰਕੇ ਹੁਣ ਲੱਗੇ ਆ ਪਾਉਣ, ਦੇਖਦੇ ਆ ਫਿਰ। ਬਾਕੀ ਉੱਧਰ ਮਸ਼ੀਨ ਵੀ ਕਰੀ ਜਾਂਦੇ ਆ ਰੈਡੀ ਮਨੀ ਹੋਣੀ।
ਉਹ ਇਹ ਨਹੀਂ, ਜਿਹੜੀ ਉੱਪਰ ਸਪਰਿੰਗਾਂ ਵਾਲੀ ਡੱਬੀ ਪਈ ਆ, ਸਪਰਿੰਗਾਂ ਵਾਲੀ ਨਹੀਂ ਪਈ ਉਹ 'ਚ ਛਤਰੀ 'ਚ, ਉਹ ਲਿਆ। ਬਾਕੀ ਐਮਪੀ ਜਾ ਕੇ ਆਹੀ ਦਿੱਕਤ ਆ ਨਾ ਸਮਾਨ ਸਮੂਨ ਦੀ ਨਾ ਬਹੁਤ, ਵੀ ਪਤਾ ਨਹੀਂ ਹੁਣ ਰੱਬ ਬਾਈ ਇਹਦਾ ਕਿਹੜਾ ਪਤਾ ਲੱਗਦਾ ਨਾ, ਨਹੀਂ ਤੇ ਪਤਾ ਹੁੰਦਾ ਵੀ ਇਹ ਰਾਡ ਟੁੱਟਦੀ ਆ ਤਾਂ ਪਿੰਡੋਂ ਇੱਕ ਨਾਲੇ ਲਿਆਉਂਦੇ। ਬਾਕੀ ਇਹਨੇ ਟਰੈਕਟਰ ਵੀ ਐਤਕੀ ਲਿਆ ਫੋਰਮੈਨ ਨੇ ਇਹ। ਜੇ ਕਿਤੇ ਪਤਾ ਲੱਗ ਜਾਂਦਾ ਨਾ ਪਿੰਡ, ਕਾਲੂ ਮਿਸਤਰੀ ਪਿੰਡੇ ਦੱਸ ਦਿੰਦਾ ਸਾਨੂੰ ਕੋਈ ਵੀ, ਵੀ ਇਹ ਰਾਡ ਬਾਈ ਅਰਜਨ ਦੀ ਟੁੱਟਦੀ ਆ ਜ਼ਰੂਰ, ਤਾਂ ਪਿੰਡ ਤੋਂ ਫੜ ਲਿਆਉਂਦੇ। ਹੁਣ ਰਾਤ ਅਸੀਂ ਖਾਸਾ ਘੁੰਮ ਕੇ ਆਏ ਬਾਈ, 11-12 ਵਜੇ ਆਏ ਹਨਾ, ਪਰ ਰਾਡ ਦਾ ਹਜੇ ਤੱਕਰ ਸਵੇਰੇ ਏਜੰਸੀ ਵਾਲਾ ਉਹ ਸ਼ੋਰੂਮ ਆ, ਉਹਨੂੰ ਕਹਿ ਕੇ ਆਏ, ਉਹ ਕਹਿੰਦਾ ਮੈਂ ਸਵੇਰੇ ਦਾ 11 ਵਜੇ ਸ਼ੋਰੂਮ ਖੋਲੂੰਗਾ, ਆ ਜਿਓ, ਤੁਹਾਨੂੰ ਮੈਂ ਹੀਲਾ ਕਰਕੇ ਦੇ ਦੂੰਗਾ, ਪਤਾ ਕਰਕੇ ਦੱਸ ਦੂੰਗਾ ਕਿੱਥੇ ਤੇ ਮਿਲੂਗੀ, ਲਿਆਉਣੀ ਤੁਹਾਨੂੰ ਆਪ ਪਊਗੀ। ਮੈਂ ਕਿਹਾ ਯਾਰ ਚੱਲ, ਫੋਰਮੈਨ ਕਹਿੰਦਾ ਵੀ ਮੈਂ ਇਹ ਵੈਲਡਿੰਗ ਦਾ ਬਾਈ ਕਾਰੀਗਰ ਆ ਨਾ ਬੰਦਾ, ਇਹ ਕਹਿੰਦਾ ਵੀ ਮੇਰੀ ਵੈਲਡਿੰਗ ਕਰੀ ਵੀ 100% ਤਾਂ ਟੁੱਟਦੀ ਨਹੀਂ। ਮੈਂ ਕਿਹਾ ਜੇ ਤੈਨੂੰ ਆਪਣੀ ਚੀਜ਼ ਤੇ ਭਰੋਸਾ ਨਾ ਕੰਮ ਤੇ ਪਾ, ਮੈਂ ਕਿਹਾ ਕੁਛ ਨਹੀਂ ਹੁੰਦਾ, ਕਿਆ ਪਤਾ ਸੀਜ਼ਨ ਲੱਗ ਜੇ। ਵੀ ਗੁਰਜਿੰਗ ਆ ਨਾ ਬਾਈ ਨਟਾਂ ਦੀ, ਜਿੱਥੇ ਕੰਪਾਸ ਖਾਸ ਹੁੰਦੀ ਆ, ਗੁਰਜਿੰਗ ਤੁਸੀਂ ਹਿਸਾਬ ਲਾ ਲਓ, ਇੰਨੀ ਮੋਟੀ ਤਾਂ ਰਾਡ ਆ, ਇੰਨੀ, ਇਹ ਇੰਨੀ ਮੋਟੀ ਗੁਰਜਿੰਗ, ਮਾੜਾ ਜਿਹਾ ਫਰਕ ਆ ਬਸ ਗੁਰਜਿੰਗ ਦਾ, ਕੁਛ ਕੁ ਪੁਆਇੰਟਾਂ ਦਾ ਬਸ ਆਰ ਪਾਰ ਹੋਣ ਤੋਂ। ਬਾਕੀ ਐਡੀ ਗੁਰਜਿੰਗ ਦੀ ਕੀ ਲੋੜ ਆ ਯਾਰ, ਮਾੜੀ ਜਿਹੀ ਗੁਰਜਿੰਗ ਚਾਹੀਦੀ, ਜਿਵੇਂ ਆਪਣੇ ਕੰਬਾਈਨ ਦੇ ਹਨਾ, ਬਾਂਸਰੀਆਂ ਤੇ ਹੁੰਦੀ ਆ, ਮਾੜੀ ਜਿਹੀ ਗੁਰਜਿੰਗ ਹੁੰਦੀ ਆ ਉਹਦੇ ਇੰਨੀ ਕੁ। ਹੁਣ ਜੇ ਆਪਾਂ ਕਹੀਏ ਵੀ ਆਰ ਪਾਰ ਗੁਰਜਿੰਗ ਆ, ਉਹ ਤਾਂ ਬਾਈ ਸਪੋਰਟ ਘਟ ਜਾਂਦੀ ਆ ਨਾ, ਫਿਰ ਰਾਡ ਥੋੜੀ ਰਹਿ ਗਈ, ਫਿਰ ਤਾਂ ਮੰਨ ਲਓ ਐਂ ਸਾਈਡਾਂ ਸਾਈਡਾਂ ਰਹਿ ਗਈਆਂ ਲੱਗੀਆਂ, ਬਾਕੀ ਸਾਰਾ ਉਹ ਹੋ ਗਿਆ। ਚਲੋ ਮਨੀ, ਕਰ ਲਓ ਤਿਆਰ। ਆ ਚਾਚੇ ਨੂੰ ਸਪਰਿੰਗ ਦੇਣਾ, ਕੱਢੀਂ ਜਿਹੜੇ ਗੇਅਰ ਵਾਲੇ ਸਪਰਿੰਗ ਆ ਆਪਣੇ। ਹਾਂ, ਆਹੀ ਆ ਚਾਚਾ। ਹਾਂ, ਤੂੰ ਕੀ ਕੱਢੀ ਜਾਂਦਾ?
ਉਹਨਾਂ ਨੇ ਕੱਢੇ ਉੱਤੇ।
ਇਹ ਬੜਾ ਥੋੜਾ ਜਿਹਾ ਨਾ।
ਉਹਦਾ ਲੰਬਾ ਜੀ, ਬੜਾ ਮੋਟਾ ਥੋੜਾ ਜਿਹਾ।
ਹਾਂ, ਇਹਦੇ ਨਾਲ ਦੱਸਦਾ।
ਇਹ ਤਾਂ ਦੋ ਇਕੱਠੇ ਹੀ ਆ ਜੀ। ਆਹ ਤੁਸੀਂ ਦਿੱਤਾ ਪੂਰਾ ਜਿਹਾ।
ਬੜਾ ਹੈ ਤਾਂ ਹਨਾ, ਨਹੀਂ, ਆਹ ਵੀ ਬੜਾ ਹੈ।
ਬੜੇ ਇਹਦਾ ਗੇਅਰ।
ਇਹ ਵੱਡੇ ਆ।
ਨਹੀਂ ਪੈ ਜਾਣੇ ਚਾਚਾ, ਬੜੇ ਨੂੰ ਕੀ ਆ, ਕੰਮ ਤਾਂ ਚੱਲੂ।
ਆਹੋ, ਕੰਮ
ਹਾਂ।
ਵੱਢ ਕੇ ਪਾ ਲਵੇ।
ਆ ਇੱਕ ਲੈ ਲਾ ਤੂੰ, ਜੇ ਲੋੜ ਪਊ, ਹੋਰ ਲੋੜ ਹੋਈ ਤਾਂ ਹੋਰ ਲੈ ਲਈਂ। ਚਾਚਾ, ਖਾਨਾ ਤੂੰ ਆਹ?
ਹਾਂ ਯਾਰ, ਲਾ ਲਈ ਦੀ ਆ ਕਦੇ।
ਹੈਂ?
ਲਾ ਲਈ ਦੀ ਆ ਕਦੇ ਜੀ।
ਅੱਛਾ, ਤਾਂ ਹੀ ਇਹਦੇ ਕੂਲ ਲਿਪ ਦੀ ਪੁੜੀ 'ਚ ਰੱਖੀ ਫਿਰਦਾ ਸਮਾਨ, ਹੈਂ। ਤਾਂ ਹੀ ਇੱਥੇ ਸਾਲੇ ਪੁੜੀਆਂ ਪੁੜੀਆਂ ਪਈਆਂ, ਕਈ ਜਣੇ ਖਾਂਦੇ ਆ, ਹੈ ਨਾ ਮਨੀ?
ਸਾਰੇ ਹੀ ਖਾਂਦੇ ਆ ਜੀ।
ਬਚੀ। ਹਾਂ, ਕਟਰ ਪਾ ਲਓ। ਖੜ ਜਾ, ਉਹਨੂੰ ਆ ਜਾਣ ਦੇ, ਉਹ ਦੱਸੂਗਾ, ਇੱਧਰ ਜਾਣਾ ਆਪਾਂ ਵੱਢਣ। ਚਲੋ, ਬਾਕੀ ਲਿਆ ਕੇ ਅਰਜਨ ਦਾ ਸਮਾਨ ਆ ਨਾ, ਫੇਰ ਕਰਕੇ ਚੱਲਦਾ ਇਹਨੂੰ, ਫੇਰ ਕੰਮ ਕੁੰਮ ਚਲਾਈਏ। ਕੱਲ੍ਹ ਦਾ ਖੜਾ ਬਾਈ 4-5 ਵਜੇ ਦਾ ਨਾ ਟਰੈਕਟਰ, ਤੇ ਸਮਾਨ ਦੀ ਬੜੀ ਪ੍ਰੋਬਲਮ ਆ। ਜੇ ਸਮਾਨ ਮਿਲਦਾ ਹੋਵੇ ਨਾ, ਔਰ ਖੋਲ੍ਹ ਤਾਂ ਹੀ ਆਪੇ ਲਿਆ ਪੁੱਛ ਪੁੱਛ ਕੇ ਮਿਸਤਰੀ ਨੂੰ, ਫੋਰਮੈਨ ਨੂੰ, ਕਾਲੂ ਨੂੰ ਔਰ ਛਿੰਦੇ ਨੂੰ, ਉਹਨਾਂ ਨੂੰ ਪੁੱਛ ਪੁੱਛ ਕੇ ਖੋਲ੍ਹ ਲਿਆ ਸਾਰਾ ਹੀ। ਪਰ ਜਿਹੜਾ ਸਮਾਨ ਆ, ਸਮਾਨ ਦੀ ਦਿੱਕਤ ਆਈ, ਨਹੀਂ ਤਾਂ ਹੁਣ ਨੂੰ ਨਾ ਅੱਜ ਚਲਾ ਦਿੰਦੇ ਸਾਜਰੇ, ਜੇ ਰਾਤ ਕਿਤੇ ਮਿਲ ਜਾਂਦਾ ਤਾਂ ਰਾਤ 2:30-3 ਵਜੇ ਤੱਕ ਫਿੱਟ ਕਰਕੇ ਛੱਡ ਦਿੰਦੇ। ਚਲੋ ਠੀਕ ਹੈ ਜੀ, ਮਿਲਦੇ ਆਂ ਫਿਰ ਕਿਸੇ ਅਗਲੀ ਵੀਡੀਓ 'ਚ। ਹੁਣ ਬਾਕੀ ਕਿਸਮਤ ਆ ਨਾ, ਜੋ ਕਿਸਮਤ ਦੇ ਵਿੱਚ ਲਿਖਿਆ ਹੋਇਆ ਹੋਣਾ ਉਹੀ ਆ, ਉਹਦੇ ਬਿਨਾਂ ਤਾਂ ਕਹਿੰਦੇ ਪੱਤਾ ਵੀ ਨਹੀਂ ਹਿਲਦਾ।